ਕੌਡੀ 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 ਕੌਡੀ।
ਛੱਤੀ ਲੱਖ ਦੀ ਕੀਮਤ ਦੀ B M W, ਇੱਕ ਜ਼ੋਰਦਾਰ ਤਾੜੀ ਮਾਰ ਦਿਓ ਮੇਰੇ ਦਰਸ਼ਕ ਵੀਰੋ।
ਪੰਜਾਬ ਪੁਲਿਸ ਨੂੰ ਬੇਨਤੀ ਵੀ ਰਸਤਾ ਖਾਲੀ ਕਰਵਾਓ ਜੀ, ਢੀਂਡਸਾ ਸਾਹਿਬ ਗਰਾਊਂਡ ਦੇ ਵਿੱਚ ਆ ਰਹੇ ਨੇ, ਜਿਹੜਾ ਰਸਤਾ ਬਲੌਕ ਹੋ ਗਿਆ ਖਾਲੀ ਕਰਵਾਓ।
ਛੱਤੀ ਲੱਖ, ਛੱਤੀ ਲੱਖ। ਆ ਘਰਾਚੋਂ ਵਾਲਾ ਗਿਣੀ ਜਰਾ ਕਿੰਨਾ ਕੁ ਥਾਂ ਬਣਦਾ ਹੈ।
ਪੰਜਾਬ ਪੁਲਿਸ ਪਲੀਜ਼। ਸਰਦਾਰ ਸੁਖਦੇਵ ਸਿੰਘ ਜੀ ਢੀਂਡਸਾ, ਖੇਡਾਂ ਦੇ ਰਹਿਨੁਮਾ, ਖੇਡਾਂ ਦੀ ਦੁਨੀਆ ਦੀ ਸਤਿਕਾਰਯੋਗ ਸ਼ਖਸੀਅਤ, ਜੋ ਕਿ ਅੱਜ ਜਿਹੜੀ ਇਹ ਰਸਮ ਹੈ ਚਾਬੀਆਂ ਦੇਣ ਦੀ ਖਿਡਾਰੀਆਂ ਨੂੰ, ਬੱਗੇ ਪਿੰਡ ਦੇ ਮੰਗੀ ਨੂੰ B M W ਕਾਰ, ਭਾਰਤੀ ਟੀਮ ਦਾ ਸਾਬਕਾ ਕਪਤਾਨ, ਉਥੇ ਖੀਰਾਵਾਲ ਦੇ ਗੱਗੀ ਨੂੰ ਸਵਿਫਟ ਕਾਰ ਜਿਹੜੀ ਰਸਮ ਹੈ ਸਰਦਾਰ ਸੁਖਦੇਵ ਸਿੰਘ ਜੀ ਢੀਂਡਸਾ ਸਾਹਿਬ ਦੇਣਗੇ।
ਛੱਤੀ ਲੱਖ। ਜਦੋਂ ਪਹਿਲਾ
ਰਸਤਾ ਬਿਲਕੁਲ ਖਾਲੀ ਕਰ ਦਿੱਤਾ ਜਾਵੇ।
ਮਾਹੀ ਜੀ, ਜਦੋਂ ਪਹਿਲਾ ਕੱਪ ਹੋਇਆ ਸੀ ਤੇ ਅਮਨ ਲੋਪੋ ਨੇ ਲਿਖਿਆ ਸੀ ਕਿ ਕਬੱਡੀ ਵਿੱਚ ਇਹਦਾ ਨਾਂ ਚਮਕਿਆ ਜਿਵੇਂ ਫਿਲਮਾਂ ਵਿੱਚ ਕਿਸੇ ਐਕਟਰ ਦਾ, ਲਾ ਚੁਤਾਲੀਆਂ ਟੱਚਾਂ ਵਿੱਚੋਂ ਤਰਤਾਲੀ ਜੱਫੇ, ਬਣਿਆ ਹੱਕਦਾਰ ਸਵਰਾਜ ਟਰੈਕਟਰ ਦਾ।
ਹਾਂਜੀ ਜੀ, ਸੇ ਐਕਟਰ ਦਾ, ਵਾਹ ਜੀ ਵਾਹ, ਢੀਂਡਸਾ ਸਾਹਿਬ, ਵਾਹ ਜੀ ਵਾਹ।
ਵੇਖੇ ਦਿਨ ਗਰੀਬੀ ਦੇ ਤੇ ਦੁੱਖ ਵੀ ਬਹੁਤ ਝੱਲੇ ਐ, ਪਰ ਅੱਜ ਬੱਗਿਆਂ ਵਾਲੇ ਦੀ ਦੁਨੀਆ ਤੇ ਬੱਲੇ ਬੱਲੇ ਐ, ਪਰ ਅੱਜ ਬੱਗਿਆਂ ਵਾਲੇ ਦੀ ਦੁਨੀਆ ਤੇ ਬੱਲੇ ਬੱਲੇ ਐ। ਮੰਗੀ ਦੀ ਖੇਡ ਨੂੰ ਪਿਆਰ ਕਰਦੇ ਹੋ, ਮੰਗੀ ਨੂੰ ਪਿਆਰ ਕਰਦੇ ਹੋ, ਇੱਕ ਜ਼ੋਰਦਾਰ ਤਾੜੀ ਮਾਰ ਕੇ ਦੱਸ ਦਿਓ ਮੇਰੇ ਦਰਸ਼ਕ ਵੀਰੋ।
ਸਰਦਾਰ ਸੁਖਦੇਵ ਸਿੰਘ ਜੀ ਢੀਂਡਸਾ ਸਾਹਿਬ, ਸਕੱਤਰ ਜਨਰਲ ਸ਼੍ਰੋਮਣੀ ਅਕਾਲੀ ਦਲ ਬਾਦਲ,
ਮੰਗੀ ਮੰਗੀ ਜਿੱਥੇ ਵੀ ਆਵਾਜ਼ ਨੂੰ ਸੁਣਦਾ ਹੋਵੇ ਉਹ ਖੇਡ ਮੈਦਾਨ ਦੇ ਵਿੱਚ ਪਹੁੰਚੇ।
ਅੱਧੀ
ਸਰਦਾਰ ਸੁਖਦੇਵ ਸਿੰਘ ਜੀ ਢੀਂਡਸਾ, ਜਿਨ੍ਹਾਂ ਦੀ ਸਰਪ੍ਰਸਤੀ ਦੇ ਹੇਠ ਅੱਜ ਵੱਡਾ ਕੁੰਭ ਹੋ ਰਿਹਾ ਹੈ, ਅੱਜ ਸਾਡੇ ਦਰਮਿਆਨ ਸਾਡੇ ਬਾਪੂ ਜੀ ਉਚੇਚੇ ਤੌਰ ਤੇ ਪੁੱਜੇ ਆ ਸਰਦਾਰ ਸੁਖਦੇਵ ਸਿੰਘ ਜੀ ਢੀਂਡਸਾ। ਜੀ ਆਇਆਂ ਨੂੰ, ਜੀ ਆਇਆਂ ਨੂੰ। ਮੰਗੀ ਬੱਗਿਆਂ ਵਾਲਾ ਜਿੱਥੇ ਵੀ ਆਵਾਜ਼ ਨੂੰ ਸੁਣਦਾ ਹੋਵੇ ਉਹ ਖੇਡ ਮੈਦਾਨ ਦੇ ਵਿੱਚ ਪਹੁੰਚੇ, ਕਿਉਂਕਿ ਢੀਂਡਸਾ ਸਾਹਿਬ ਤੇ ਸਮੁੱਚੇ ਐਨ ਆਰ I Veer Andy Dhugga ਜੀ, ਜਿਨ੍ਹਾਂ ਵੱਲੋਂ ਕਹਿੰਦੇ ਅੱਜ ਛੱਤੀ ਲੱਖ ਦੀ ਕੀਮਤ ਦੀ, ਨਾਲ ਮਨਵੀਰ ਔਜਲਾ, ਨਾਲ ਬੱਬਲ ਸੰਗਰੂਰ, ਅਮਰਵੀਰ ਸਿੰਘ ਚੈਰੀ, ਜਿਨ੍ਹਾਂ ਵੱਲੋਂ ਅੱਜ ਕਹਿੰਦੇ ਗੱਡੀ ਤੇ ਮੰਗੀ ਬੱਗਿਆਂ ਵਾਲਾ ਆਓ ਆ ਗਿਆ। ਮੰਗੀ ਬੱਗਿਆਂ ਵਾਲਾ ਜਿਹੜਾ ਕਹਿੰਦੇ ਦੋ ਟਰੈਕਟਰਾਂ ਦਾ ਜੇਤੂ ਰਿਹਾ। ਢੀਂਡਸਾ ਸਾਹਿਬ, ਤੁਹਾਡਾ ਵਰਲਡ ਕੱਪ ਜਿਹੜਾ ਤੁਸੀਂ ਕਬੱਡੀ ਦਾ ਵਰਲਡ ਕੱਪ ਕਰਵਾ ਰਹੇ ਹੋ ਕਿ ਕਦੇ ਕਿਸੇ ਨੂੰ ਨਹੀਂ ਸੀ ਖਾਬ ਆਇਆ, ਭਲ ਕਬੱਡੀ ਦੀ ਸਮੁੰਦਰੋਂ ਪਾਰ ਬਣ ਜੂ, ਪਿੰਡ ਪਿੰਡ ਗੂੰਜਣਗੇ ਗੀਤ ਇਹਦੇ, ਹਰ ਪਾਸੇ ਐਸੀ ਬਹਾਰ ਬਣ ਜੂ, ਇਹਦਾ ਵਿੱਚ ਕਰੋੜਾਂ ਮੁੱਲ ਪਾਊ, ਪੰਜਾਬ ਵਿੱਚ ਐਸੀ ਕੋਈ ਸਰਕਾਰ ਬਣ ਜੂ, ਕਿਸੇ ਸੋਚਿਆ ਨਹੀਂ ਸੀ ਜਹਾਨ ਯਾਰਾ, ਕਬੱਡੀ ਟੀਵੀ ਚੈਨਲਾਂ ਦਾ ਸ਼ਿੰਗਾਰ ਬਣ ਜੂ। ਸਰਦਾਰ ਸੁਖਦੇਵ ਸਿੰਘ ਜੀ ਢੀਂਡਸਾ, ਨਾਲ ਐਂਡੀ ਧੁੱਗਾ, ਬਬਲ ਸੰਗਰੂਰ, ਬਲਰਾਜ ਸਿੰਘਾ, ਲੱਭੀ ਨੰਗਲ, ਅਮਨਵੀਰ ਚੈਰੀ, ਜਥੇਦਾਰ ਭਰਪੂਰ ਸਿੰਘ ਤੇ ਨਾਲ ਰਾਜੂ ਨੰਗਲ। ਇਸ ਵੇਲੇ ਪਰਤਾ ਛੱਤੀ ਲੱਖ ਦੀ ਕੀਮਤ ਦੀ ਗੱਡੀ B M W, ਇੱਕ ਜ਼ੋਰਦਾਰ ਤਾੜੀਆਂ ਮਾਰ ਦਿਓ, ਚਾਬੀਆਂ ਫੜਾ ਦਿੱਤੀਆਂ ਗਈਆਂ ਸਰਦਾਰ ਸੁਖਦੇਵ ਸਿੰਘ ਜੀ ਢੀਂਡਸਾ ਵੱਲੋਂ। ਇਹ ਗੱਡੀ ਐਂਡੀ ਧੁੱਗਾ, ਬਬਲ ਸੰਗਰੂਰ ਤੇ ਸਮੁੱਚੀ ਐਬਸਫੋਰਡ ਕਬੱਡੀ ਕਲੱਬ ਵੱਲੋਂ ਦਿੱਤੀ ਜਾ ਰਹੀ ਹੈ।
ਅੱਜ ਕਹਿੰਦੇ ਸੱਤ ਲੱਖ ਦੀ ਕੀਮਤ ਦੀ ਗੱਡੀ ਹੈ, ਇਹ ਸਵਿਫਟ ਗੱਡੀ ਹੈ ਮੇਰੇ ਵੀਰੋ। ਗੱਗੀ ਜਿੱਥੇ ਵੀ ਆਵਾਜ਼ ਨੂੰ ਸੁਣਦਾ ਹੋਵੇ ਉਹ ਗਰਾਊਂਡ ਦੇ ਵਿੱਚ ਆ ਜੇ। ਗੱਗੀ ਗੱਗੀ ਢੀਂਡਸਾ ਸਾਹਿਬ, ਮੰਗੀ ਤੇ ਗੱਗੀ ਉਹ ਖਿਡਾਰੀ ਆ ਜਿਨ੍ਹਾਂ ਨੇ ਦੋ ਦੋ ਟਰੈਕਟਰ ਜਿੱਤੇ ਆ। ਇਹ ਤੁਹਾਡੀ ਟੀਮ ਦੇ ਲਈ ਖੇਡਦੇ ਆ, ਐਬਸਫੋਰਡ ਇੰਟਰਨੈਸ਼ਨਲ ਕਬੱਡੀ ਕਲੱਬ ਗੱਗੜਪੁਰ ਦੀ ਟੀਮ ਦੇ ਲਈ। ਗੱਗੀ ਖੀਰਾ ਵਾਲੀ ਆ, ਉਹ ਕਿੱਥੇ ਆ ਨੌਜਵਾਨਾ, ਭੱਜ ਕੇ ਆ ਜਾ ਜਰਾ। ਗੱਗੀ ਖੀਰਾ ਵਾਲੀ ਆ, ਉਹਦਾ ਕਹਿੰਦੇ ਮਾਣ ਸਨਮਾਨ ਕੀਤਾ ਜਾ ਰਿਹਾ। ਸਰਦਾਰ ਸੁਖਦੇਵ ਸਿੰਘ ਜੀ ਢੀਂਡਸਾ ਦਰਵੇਸ਼ ਸਿਆਸਤਦਾਨ ਤੇ ਕਬੱਡੀ ਪ੍ਰਮੋਟਰਾਂ ਦੇ ਵਿੱਚ ਕਹਿੰਦੇ ਕਿੰਗ ਦੇ ਵਜੋਂ ਜਾਣੇ ਜਾਂਦੇ ਐਂਡੀ ਧੁੱਗਾ ਜੀ। ਉਧਰ ਸਰਦਾਰ ਸੁਖਦੇਵ ਸਿੰਘ ਜੀ ਢੀਂਡਸਾ ਸਾਹਿਬ ਨੇ ਐਲਾਨ ਕਰ ਦਿੱਤਾ ਹੈ ਵੀ ਅਗਲੇ ਸਾਲ ਨੂੰ ਇੱਥੇ ਵੱਡਾ ਸਟੇਡੀਅਮ ਬਣੂਗਾ। ਜਿੰਨੇ ਪੈਸੇ ਢੀਂਡਸਾ ਸਾਹਿਬ ਪਾਉਣਗੇ ਓਨੇ ਪੈਸੇ ਐਂਡੀ ਧੁੱਗਾ ਤੇ ਬੱਬਲ ਸੰਗਰੂਰ ਵੱਲੋਂ ਪਾਏ ਜਾਣਗੇ। ਜੋ ਬੋਲੇ ਸੋ ਨਿਹਾਲ, ਸ੍ਰੀ ਅਕਾਲ। ਢੀਂਡਸਾ ਸਾਹਿਬ ਦਾ ਕਹਿੰਦੇ ਬਹੁਤ ਵੱਡਾ ਨਾਂ। ਗੱਗੀ ਖੀਰਾ ਵਾਲੀਆ, ਜਿੰਨੇ ਪੈਸੇ ਢੀਂਡਸਾ ਸਾਹਿਬ ਪਾਉਣਗੇ ਓਨੇ ਪੈਸੇ ਸਾਡੇ ਐਨ ਆਰ I ਬੱਬਲ ਮੇਰੇ ਵੀਰੋ ਲੱਭੀ ਤੇ ਐਂਡੀ ਵਰਗੇ, ਬਰਾਜ ਸੰਘੇ ਵਰਗੇ ਪਾਉਣਗੇ। ਤੁਹਾਨੂੰ ਪੌੜੀਆਂ ਤੇ ਬਿਠਾ ਕੇ ਮੈਚ ਦਿਖਾਵਾਂਗੇ, ਪੌੜੀਆਂ ਤੇ ਬਿਠਾ ਕੇ ਮੈਚ ਦਿਖਾਵਾਂਗੇ। ਢੀਂਡਸਾ ਸਾਹਿਬ ਉਹ ਸ਼ਖਸੀਅਤ ਹੈ ਜੋ ਕਹਿੰਦੇ ਆ ਉਹ ਕਰਕੇ ਦਿਖਾਉਂਦੇ ਆ, ਉਹ ਕਰਕੇ ਦਿਖਾਉਂਦੇ ਆ ਕਬੱਡੀ ਦੇ ਲਈ। ਕਬੱਡੀ ਦੇ ਖਿਡਾਰੀ ਨੂੰ ਅਰਜਨ ਅਵਾਰਡ। ਆਹ ਖਿਡਾਰੀ ਕਹਿੰਦੇ ਦੋ ਟਰੈਕਟਰਾਂ ਦਾ ਜੇਤੂ, ਅੱਜ ਕਹਿੰਦੇ ਇਹਦੇ ਘਰੇ ਮੇਰੇ ਵੀਰੋ ਗੱਡੀ ਜਾਊਗੀ। ਇਹ ਆ ਗੱਗੀ ਖੀਰਾਵਾਲ ਦਾ, ਇਹ ਆ ਗੱਗੀ ਖੀਰਾਵਾਲ ਦਾ। ਲੈ ਵੀ ਮਨਵੀਰ ਔਜਲਾ, ਲੈ ਵੀ ਬੱਬਲ, ਐਂਡੀ ਧੁੱਗੇ ਉਹਨਾਂ ਨੂੰ ਮੁਬਾਰਕਬਾਦ ਹੈ, ਮੁਬਾਰਕਬਾਦ ਹੈ। ਜੋ ਬੋਲੇ ਸੋ ਨਿਹਾਲ।
ਸ੍ਰੀ ਅਕਾਲ। ਮੇਰੀ ਬੇਨਤੀ ਨਾਰਥ ਇੰਡੀਆ ਕਬੱਡੀ ਫੈਡਰੇਸ਼ਨ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।